ਰਾਮਾ ਟੀਮ
ਪੱਕੇ ਵਾਲੇ
ਡਰੈਗਨ ਤਿਆਰ ਹੁੰਦਾ ਹੋਇਆ ਪੂਰਾ ਵਾਰਮ ਅਪ। ਜੱਸੀ।
ਉਹ ਬਾਈ ਡਿਫੈਂਸ ਮਗਰ ਕਰਦੇ ਹੀ ਨਹੀਂ, ਉਹ ਮੂੰਹ ਕਰ ਲੈਂਦੇ ਯਾਰ।
ਮਗਰ ਖੜ ਕੇ ਖੇਡ ਲੈ ਜੇ ਮੈਚ ਬਣਾਉਣਾ।
ਕਾਲਾ ਡਰੈਗਨ ਤੇ ਬੰਬੀ। ਉਹ ਬੰਬੀ ਓਏ, ਓ ਜਰਾ ਬੂਟ ਪਾ ਦੋ। ਬਾਹਰ ਸ਼ਰਟ ਲਾ ਫਿਰ ਜੇ ਚੇਂਜ ਕਰ ਦੇ ਕੋ ਤਿੰਨ ਚੇਂਜ ਕਰਾਂਗੇ, ਤਿੰਨੇ ਤਿੰਨੇ ਦੇਖ। ਬਾਹਰ ਹੋ ਗਿਆ ਬਾਥਰੂਮ।
ਕਮੇਟੀ
ਕਾਲਾ ਆਇਆ ਬਈ ਫਾਰਮ ਚ। ਦੰਦੀਵਾਲ ਕੋਚ ਸਾਹਿਬ ਡਾਕਟਰ
ਗੁਰਦੀਪ ਬਾਵਾ ਜੀ ਸਾਡੇ ਨਾਲ ਸੰਪਰਕ ਕਰੇ।
ਲਾਈਵ ਆ।
ਗੁਰਦੀਪ ਬਾਵਾ, ਜਿੱਥੇ ਵੀ ਬਾਲ ਹੁੰਦਾ ਗੁਰਦੀਪ ਬਾਵਾ।
ਠੀਕ ਹੈ। ਬਸ ਬਸ ਗੇਮ ਹੀ ਚੱਲੀ ਜਾਂਦੇ। ਹੁਣ ਹੀ ਦੇਖਣਾ ਕਿੰਨੇ ਕੁ ਪਰਸੈਂਟ ਹੈ। ਦਵਿੰਦਰ ਸਿੰਘ ਕਾਲਾ ਕਲੀਅਰਟੀ ਬਹੁਤ ਦੇਖਦੇ, ਕਲੀਅਰਟੀ ਦੇਖੀ, ਕਲੀਅਰਟੀ ਥੱਲੇ ਆ ਵੀ ਲੈ ਕੇ ਆਇਆ ਦੇਖ, ਫੁੱਟਬਾਲ ਕੱਪ ਪੱਕਾ ਕਲਾਂ ਬਠਿੰਡਾ।
ਗੁਰਦੀਪ ਬਾਵਾ।
ਉਹ ਇੱਥੇ ਬੈਠੇ ਬੈਠੇ ਬਣਾ ਦੀ ਵੀਰੇ। ਸ਼ਹਿਰੀ।
ਇਹ ਗਰਾਊਂਡ ਸਟਾਰਟ ਕਰਾ ਕੇ ਜਲਦੀ ਤੋਂ ਜਲਦੀ।
ਸ਼ਗਨ।
ਜੇ ਹੁਣ ਪੱਕੇ ਵਾਲੇ ਦੀ ਮੈਚ ਸਟਾਰਟ ਕਰਦੇ ਤਾਂ ਇੱਕ ਫੇਰ ਤਾਂ ਮੈਂ ਵੀ ਜਲਦੀ ਦੇ ਨਾਲ ਟੀਮਾਂ ਸਾਈਡਾਂ ਲੈਣਗੇ ਜਲਦੀ ਦੇ ਨਾਲ। ਲਓ, ਪਹਿਲੇ ਦੋ ਗੋਲ ਪੱਕੇ ਦੀ ਟੀਮ ਦੇ ਦੋ ਦੋ ਸੌ ਦੇ ਹੋਣੇ ਆ। ਪਹਿਲੇ ਦੋ ਗੋਲ ਪੱਕੇ ਦੀ ਟੀਮ ਦੇ ਦੋ ਦੋ ਸੌ ਦੇ ਮਾਨ ਸਨਮਾਨ ਦਿੱਤੇ ਜਾਣਗੇ।
ਹਰਾ।
ਜਿੰਨੇ ਵੀ ਗੋਲ ਪੱਕੇ ਵਾਲੇ ਕਰਨਗੇ, ਉਹਨੇ ਦੋ ਦੋ ਸੌ ਦੇ ਨੋਟ ਹੋਣਗੇ। ਜੇ ਤੋਤਾ ਗੋਲ ਕਰਦਾ, ਮੇਰੇ ਵੱਲੋਂ ਸੌ ਰੁਪਇਆ ਹੋਵੇਗਾ। ਲੈ ਵੀ ਬਰਾੜ, ਚੱਲੀਏ ਗਰਾਊਂਡ ਚੱਲੀਏ ਕਰਾਂ ਬਰਾੜ।
ਸੈਕੰਡ ਹਾਫ ਦੀ ਗੇਮ ਸਟਾਰਟ ਹੈ।
ਬਰਾੜ ਦੀ ਦੇਰੀ ਕਰੀਏ ਤੇ ਭਰਾ ਫੜ ਕੇ ਬਰਾੜਾ ਜਾਓ ਗਰਾਊਂਡ 'ਚ ਜਲਦੀ ਤੋਂ ਜਲਦੀ ਯਾਰ।
ਆ ਫੜੀ ਬੱਚੀ, ਆ ਬੈਗ ਫੜੀ ਆ ਕਾਲੇ ਦਾ।
ਲੈ ਵੀ ਜਲਦੀ ਦੇ ਨਾਲ ਰਾਮੇ ਦੇ ਟੀਮ ਦੀ ਸਾਈਡ ਲਵੇਗੀ ਜਲਦੀ ਦੇ ਨਾਲ।
ਵਧੀਆ ਵਧੀਆ।
ਅਗਲੇ ਮੈਚ ਦੀਆਂ ਟੀਮਾਂ ਤਿਆਰ ਹੈ, ਆਪਣੀਆਂ ਭੈਣਾਂ ਜ਼ਰੂਰ ਤਿਆਰ ਹੈ ਅਗਲੇ ਮੈਚ ਲਈ।
ਹੋਰ ਆਪਣੇ ਗਰੁੱਪ ਚ ਪਾ ਦਾ।
ਓਏ ਆਪਸ ਚ ਬੋਲ ਕੇ ਖੇਡੇ ਉਹੀ ਭੈਣ ਨੂੰ।
ਜੀਤੋ ਤੇ ਮਾਲਵਾ ਲੜਕੀਆਂ ਦਾ ਸੋ ਮੈਚ ਹੋਵੇਗਾ।
ਬੋਲ ਕੇ ਖੇਡਿਆ ਕਰੋ ਓਏ। ਕਾਲਾ ਆ ਗਿਆ ਭਾਈ ਅੰਦਰ।
ਉਹਨਾਂ ਦੀ ਬੇਨਤੀ ਵੀ ਤਿਆਰ ਰਹਿਣਗੀਆਂ।
ਦਵਿੰਦਰ ਪਾਲ ਸਿੰਘ ਦੰਦੀ।
ਨਾਲੇ ਖੋਂਦਾ ਵੀ ਬੋਪਲ ਪਿੱਛੇ ਆ ਕੇ ਕੱਟੀਆਂ ਵੀ ਇੱਥੋਂ ਦੋ ਤਿੰਨ ਕੱਟ ਕੇ ਲੈ ਕੇ ਗਿਆ।
ਸ਼ਗਨ।
ਟਾਈਮ ਨਾਲ ਮੈਚ ਸਟਾਰਟ ਕਰਾਇਆ ਜਾਵੇ ਪਿੰਡ ਦੀ ਟੀਮ ਦਾ। ਸਮਾਂ ਬਹੁਤ ਘੱਟ ਹੈ, ਅੱਜ ਕੱਲ੍ਹ ਦਿਨ ਵੀ ਛੇਤੀ
ਤੂੰ ਬਾਹਰ ਹੋ ਗਿਆ ਕੀ ਸਾਡੇ ਹੋਰੇ ਉਹੀ ਬਾਹਰ ਕਰਤਾ।
ਲੋ ਵੀ ਕਰੀਏ ਮੈਚ ਸਟਾਰਟ, ਟੀਮਾਂ ਵਾਲੇ ਲਈਏ ਕਿਹੜਾ ਸਾਈਡਾਂ ਬਾਈ, ਮੈਚ ਬਹੁਤ ਬਾਕੀ ਆ।
ਬਾਹਰ ਹੋ ਜਾਓ ਓਏ, ਬਾਹਰ।
ਬਾਹਰ ਹੀ ਆਪਾਂ ਤਾਂ। ਲੋ ਵੀ ਸੈਕੰਡ ਹਾਫ ਦੀ ਗੇਮ ਸਟਾਰਟ ਹੈ, ਪੱਕਾ ਕਲਾਂ ਵਰਸਸ ਰਾਮਾ ਮੰਡੀ।
ਸੰਪਰਕ ਕਰੇ ਜ਼ਰੂਰ।
ਗੁਰਦੀਪ ਬਾਬਾ ਵੀ ਗੁਰਦੀਪ ਬਾਬਾ ਸਾਡੇ ਨਾਲ ਸੰਪਰਕ ਕਰੇ ਭਰਾ ਬਣ ਕੇ।
ਪਹਿਲੇ ਹਾਫ ਦੇ ਵਿੱਚ ਮੈਚ ਢਾਈ ਢਾਈ ਹੈ, ਦੋਨੇ ਪਾਸੇ ਕਿਸੇ ਦਾ ਵੀ ਸਕੋਰ ਨਹੀਂ ਕੀਤਾ ਗਿਆ।
ਗੁਰਦੀਪ ਬਾਵਾ ਪੱਕੇ ਵਾਲਾ ਬਾਬਾ ਗੁਰਦੀਪ।
ਜਿਹੜਾ ਫਸਟ ਪਾਸ ਆ ਹੁਣ ਪੱਕਾ ਕਲਾਂ ਦਾ ਗਾ, ਤਾਂ ਜਿਹੜਾ ਫੋਰਵਰਡ ਤੇ ਦਵਿੰਦਰ, ਸ਼ਹਿਰੀ ਤੇ Jaggi. Kick, first kick Sharry, direct kick, catch.
ਲੈ ਇਧਰ ਕਹਿੰਦੇ ਮੇਰੇ ਮਿੱਤਰੋ ਮੁਕਾਬਲਾ ਜਿਹੜਾ ਦੂਜੇ ਹਾਫ। ਲਓ ਕਹਿੰਦੇ Gurjinder Brar, ਕਹਿੰਦੇ ਗੁਰਜਿੰਦਰ ਬਰਾੜ ਨੇ ਸੋਹਣਾ ਬਚਾਅ ਕੀਤਾ।
Match start.
ਬਾਕੀ ਕਹਿੰਦੇ ਮੁੰਡੇ ਤੇ ਟੂਰਨਾਮੈਂਟ ਦੀਆਂ ਵੀ ਵੱਡੀਆਂ ਜ਼ਿੰਮੇਵਾਰੀਆਂ ਨੇ ਤੇ ਹੁਣ ਕਹਿੰਦੇ ਟੀਮ ਦੀਆਂ ਵੀ ਜ਼ਿੰਮੇਵਾਰੀਆਂ ਨੇ।
Very good. ਇਹ
ਲਓ ਉਧਰ ਮੁੰਡਾ ਪੱਕੇ ਕਲਾਂ ਵਾਲਾ ਸਿੱਖ ਸਰਦਾਰ, ਆਓ ਕਹਿੰਦੇ ਬੱਲੇ ਬੱਲੇ, ਲਓ ਕਹਿੰਦੇ ਖੱਦੂ ਮੇਰੇ ਮਿੱਤਰੋ, ਆਓ ਖੱਦੂ ਖੱਦੂ ਤੇ ਦੋ ਗੋਲ ਕਹਿੰਦੇ ਦੋ ਦੋ ਸੌ ਦੇ ਹੋਣਗੇ।
ਰਾਮੇ ਦੀ, ਲਓ ਵੀ ਮੋਟੇ ਮੁੰਡੇ ਦੇ ਮਾਰੀ।
ਆਓ ਦੋ ਗੋਲ ਦੋ ਦੋ ਸੌ ਦੇ ਹੋਣਗੇ ਮੇਰੇ ਮਿੱਤਰੋ।
ਹਰੇ ਕੋਲੇ ਟੀਮ, ਹਰੇ ਕੋਲੇ ਬਾਲ, ਹਰੇ ਨੇ ਪਾਸ ਅੱਗੇ ਕੀਤਾ ਸ਼ਹਿਰੀ ਨੂੰ, ਪਰ miss pass, out ball, ball keeper ਦੀ।
ਦੋ ਗੋਲ ਦੋ ਦੋ ਸੌ ਦੇ ਹੋਣੇ ਆ ਮੇਰੇ ਵੀਰ, ਦੋ ਗੋਲ ਦੋ ਸੌ।
ਲੈ ਵੀ ਲੜਕੀਆਂ ਦੀ ਟੀਮਾਂ ਨੂੰ ਬੇਨਤੀ ਹੈ ਵੀ ਉਹ ਵੀ ਟੀਮਾਂ ਜਿਹੜੀਆਂ ਤਿਆਰ ਹੋ ਜਾਣਗੀਆਂ, ਲੜਕੀਆਂ ਦੀਆਂ ਟੀਮਾਂ। ਅਗਲਾ ਮੈਚ ਕਿਤੇ ਖੇਡਿਆ ਜਾਣਾ ਲੜਕੀਆਂ ਦਾ, ਦੋਨੋਂ ਟੀਮਾਂ ਵੀ ਜਲਦੀ ਜਲਦੀ ਤਿਆਰ ਹੋ ਜਾਣ ਲੜਕੀਆਂ।
ਮੀਤ ਗੋਲਕੀਪਰ ਅੱਜ ਦਾ, ਤੇ ਕਿੱਕ ਮੀਤ ਦੁਆਰਾ।
ਲੈ ਵੀ ਗਲਾਸ ਤੇ ਕੱਪ ਜਿਹੜੇ ਵੀਰ ਚਾਹ ਪੀਂਦੇ ਤੇ ਆਪਾਂ ਉੱਥੇ ਹੀ ਪੁੱਜਦੇ ਕਰਦੇ ਕਰੀਏ ਜਿਹੜੇ ਵੀਰ ਚਾਹ ਪੀਂਦੇ ਆ।
ਇਹ ਜੱਗੀ ਕੋਲੇ ਬਾਲ, ਫਿਰ ਕਿੱਕ, ਉਹ ਮਿਸਫੀਲਡ, ਗੋਲਕੀਪਰ ਸੇਵ,
ਹਾਂ, ਜਿਹੜੇ ਵੀਰ ਖਿਡਾਰੀ ਚਾਹ ਪੀਂਦੇ ਆ ਤੇ ਬਾਈ ਬਣ ਕੇ ਉਹ ਕੱਪ ਆਸੇ ਪਾਸੇ ਨਾ ਸਿੱਟੋ ਭਰਾ ਬਣ ਕੇ, ਟੈਂਟ ਕੋਲੇ ਪੁੱਜਦੇ ਕਰ ਦਿਓ ਭਰਾ ਬਣ ਕੇ, ਬੇਨਤੀ ਆ ਪਲੀਜ਼।
ਬਾਲ ਸੇਵ, ਫਲਾਈ ਕਿੱਕ ਮੀਤ ਦੁਆਰਾ। ਹਰਾ ਫਿਰ ਮਿਸ ਬੈਕ ਆਉਂਦੀ ਹੋਈ।
ਤੇ ਨਾਲ ਡਿਸਪੋਜ਼ਲ ਗਲਾਸ ਵੀ ਆਪਾਂ ਨਾ ਸੁੱਟ ਕੇ ਇੱਕ ਸਾਈਡ ਤੇ ਰੱਖ ਲਿਆ ਕਰੀਏ Disposal glass.
ਕਾਲੇ ਕੋਲੇ ਬਾਲ, ਦੇਖਦੇ ਆਂ।
ਲਓ ਮੁੰਡਾ ਫੇਰ ਮੇਰੇ ਮਿੱਤਰੋ ਰਾਮੇ ਵਾਲਾ ਤੇ ਦੂਜੇ ਪਾਸੇ ਪੱਕੇ ਕਲਾਂ ਵਾਲੇ।
ਵੈਰੀ ਗੁੱਡ ਕਾਲੇ, ਵੈਰੀ ਗੁੱਡ। ਏ ਕਾਲੇ ਅੱਗੇ ਚੱਲ, ਅੱਗੇ ਜਾ ਕਾਲੇ।
ਲਓ ਲਓ ਅੱਗੇ ਵੱਲ ਵਾਧਾ, ਪਰ ਕਹਿੰਦੇ ਉਦੋਂ ਬਚਾਅ ਜਿਹੜਾ ਕੀਤਾ ਗਿਆ ਪੱਕੇ ਦੀ ਟੀਮ ਦੀ ਤਰਫੋਂ ਹੁੰਦਾ ਹੋਇਆ ਬਚਾਅ ਮੇਰੇ ਮਿੱਤਰੋ।
Out ball,
ਤੇ ਕੀ ਫੈਸਲੇ ਆ ਲਾਈਨਮੈਨ ਦੇ ਤੇ ਮਸੀਤਾਂ ਵਾਲੇ ਜੋਬਨ ਦੇ।
corner kick,
ਲੈ ਵੀ ਲਾਈਨਮੈਨ ਨਾਲ ਆਪਾਂ ਆਰਗੂਮੈਂਟ ਨਾ ਕਰੀਏ, ਆਪਾਂ ਮੈਚ ਦੇ ਵਿੱਚ ਧਿਆਨ ਦਈਏ। ਲੈ ਵੀ ਗੁਰਜਿੰਦਰ ਖੜ ਬਰਾੜਾ। ਲਓ ਕਹਿੰਦੇ ਮੇਰੇ ਮਿੱਤਰੋ ਰਾਮੇ ਦੀ ਟੀਮ ਦੀ ਤਰਫੋਂ corner.
corner kick, Sharry ਲਾਊਗਾ ਕਾਰਨਰ ਕਿੱਕ।
ਲਓ
ਬਾਹਰ।
ਚੰਦਰੇ ਐਵੇਂ ਰੌਲਾ ਪਵਾਈ ਗਿਆ ਅੱਧਾ ਘੰਟਾ। ਪਹਿਲੇ ਹੀ ਦੱਸਣਾ ਮੈਂ ਐਂ ਕਰੂੰਗਾ।
ਗੁੱਸਾ ਨਾ ਕਰਿਓ ਵੀਰੇ, ਮਸ਼ਕਰੀਆਂ ਜ਼ਰੂਰੀਆਂ ਨੇ ਗਰਾਊਂਡ ਨੂੰ ਰੰਗਲਾ ਬਣਾਉਣ ਲਈ।
ਬਾਕੀ ਹਾਸੇ ਖੇਡੇ ਜ਼ਰੂਰੀ ਨੇ ਕਿ ਬੰਦੇ ਦਾ ਬਸ ਪਿਆਰ ਹੀ ਚੇਤੇ ਰਹਿ ਜਾਂਦਾ, ਹੋਰ ਭਲਾ ਬਸ ਬੰਦਾ ਇੱਥੋਂ ਕੀ ਲੈ ਜਾਂਦਾ। ਖਾਲੀ ਹੱਥ ਸਿਕੰਦਰ ਦੇ ਲਿਆਨ ਨੂੰ ਤਾਂ ਉਹ ਵੀ ਬਾਹਲਾ ਕੁਝ ਲੈ ਜਾਂਦਾ। ਕਿਸੇ ਨੂੰ ਬੈਠਣ ਲਈ ਦਿਲ ਦੇ ਵਿੱਚ ਥੋੜੀ ਜਗ੍ਹਾ ਦਿਓ, ਹੌਲੀ ਹੌਲੀ ਬੰਦਾ ਤੁਹਾਡੀਆਂ ਜੜ੍ਹਾਂ 'ਚ ਬਹਿ ਜਾਂਦਾ।
Safe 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 safe.
ਵੀ ਹੌਲੀ ਹੌਲੀ ਬੰਦਾ ਤੁਹਾਡੀਆਂ ਜੜ੍ਹਾਂ 'ਚ ਬਹਿ ਜਾਂਦਾ।
ਹੌਲੀ ਹੌਲੀ ਬੰਦਾ ਤੁਹਾਡੀਆਂ ਜੜ੍ਹਾਂ 'ਚ ਬਹਿ ਜਾਂਦਾ। ਮੈਂ ਕਿਹਾ ਹੌਲੀ ਹੌਲੀ ਬੰਦਾ ਤੁਹਾਡੀਆਂ ਜੜ੍ਹਾਂ 'ਚ ਬਹਿ ਜਾਂਦਾ।
ਲਓ ਉਧਰ ਖੱਬੂ ਸਿੰਘ ਆ ਗਿਆ ਮੇਰੇ ਮਿੱਤਰੋ। ਲੈ ਵੀ ਖੱਬੂ ਕਰਨਾ ਪੈਣਾ ਕੁਝ ਨਾ ਕੁਝ, ਉਹ ਕਰਨਾ ਪੈਣਾ ਕੁਝ ਨਾ ਕੁਝ।
Corner ਪੱਕਾ।
ਖੱਬੂ ਪੱਕੇ ਵਾਲੇ ਨੇ ਤੇਰੇ ਦੀ ਮਾਰ ਕਰਕੇ ਖੜਾਇਆ ਕਿਤੇ, ਅੱਜ ਨਾ ਕੁਝ ਨਾ ਕੁਝ ਕਰਨਾ ਪੈਣਾ।
ਆਊਟ ਬਾਲ। ਸ਼ਹਿਰੀ ਦੁਆਰਾ ਬਹੁਤ ਸੋਹਣੀ ਕਟਿੰਗ।
ਹਲੋ ਹਲੋ ਲਓ ਕਹਿੰਦੇ ਬਾਕੀ ਮੇਰੇ ਮਿੱਤਰੋ ਜੀ ਜ਼ੀਰੋ ਜ਼ੀਰੋ ਤੋਂ ਮੁਕਾਬਲਾ ਕਹਿੰਦੇ ਖੇਡਿਆ ਜਾ ਰਿਹਾ ਦੋਨੋਂ ਟੀਮਾਂ ਦੇ ਦਰਮਿਆਨ। ਆਓ ਬਰਾਬਰ ਦੀਆਂ ਟੀਮਾਂ ਨੇ ਵੀ ਮੁੜਕਾ ਮੁੜਕੀ ਹੋ ਗਿਆ, ਲੱਗਿਆ ਜ਼ੋਰ ਚੋਬਰਾਂ ਦਾ, ਕੰਡਾ ਵੀ ਨਹੀਂ ਚੁੱਭਦਾ ਜਿਸਮ ਕਠੋਰ ਚੋਬਰਾਂ ਦਾ।
ਜੱਗੀ ਲਾਉਂਦਾ ਜ਼ੋਰ ਪੂਰਾ।
ਚੜੀ ਜਵਾਨੀ ਗਰਮ ਖੂਨ ਲਲਕਾਰੇ ਤਾਂ ਵੱਜਦੇ, ਕਿ ਰਾਜੇ ਖੇਲੇ ਮਰਦ ਮੈਦਾਨੋਂ ਡਰ ਕੇ ਨਹੀਂ ਭੱਜਦੇ। ਵੀ ਰਾਜੇ ਖੇਲੇ ਮਰਦ ਮੈਦਾਨੋਂ,
ਕਿ ਰਾਜੇ ਖੇਲੇ ਮਰਦ ਮੈਦਾਨੋਂ ਡਰ ਕੇ ਨਹੀਂ ਭੱਜਦੇ, ਕਿ ਰਾਜੇ ਖੇਡੇ ਮਰਦ ਮੈਦਾਨੋਂ ਉਹ ਡਰ ਕੇ ਨਹੀਂ ਭੱਜਦੇ।
ਲਓ ਕਹਿੰਦੇ ਬਾਕੀ ਮੇਰੇ ਮਿੱਤਰੋ ਚੋਟੀ ਦਾ ਮੁਕਾਬਲਾ। ਲਓ ਪੱਕੇ ਵਾਲਿਓ ਸਾਰਾ ਪਿੰਡ ਦੇਖ ਲਾ ਅੱਜ, ਆਓ ਸਾਰਾ ਪਿੰਡ ਦੇਖ ਲਾ ਅੱਜ ਵੀ ਏਦਾਂ ਤਾਂ ਨਹੀਂ ਜਾਂਦੀਆਂ ਗੇਮਾਂ ਜਿੱਤੀਆਂ, ਚੋਟੀ ਦੇ ਖਿਡਾਰੀ ਵੀ ਹਰਾਉਣੇ ਪੈਂਦੇ ਆ। ਐਵੇਂ ਲੋਕੀ ਰਹਿੰਦੇ ਚੰਗੇ ਦਿਨ ਉਡੀਕਦੇ, ਵੀ ਦਿਨ ਚੰਗੇ ਆਉਂਦੇ ਨਹੀਂ ਲਿਆਉਣੇ ਪੈਂਦੇ ਆ।
ਇਹ ਦਿਨ ਚੰਗੇ ਆਉਂਦੇ ਨਹੀਂ, ਲਿਆਉਣੇ ਪੈਂਦੇ ਆ।
ਸੇਫ ਬਾਲ। ਓਏ ਅੱਗੇ ਰਿਹਾ ਕਰੋ ਦੋ ਜਣੇ।
ਉਹ ਬਾਸੂ ਜੇ ਉਧਰ ਬੋਲ ਵਗ ਜੇ ਅੱਗੇ ਜਾ ਕੇ। ਉਹ ਬਾਸੂ ਸ਼ਾਬਾਸ਼ ਸ਼ਹਿਰੀ, ਸ਼ਾਬਾਸ਼ ਸ਼ਾਬਾਸ਼, ਕਿੱਕ ਕਿੱਕ ਲਾ ਓਏ।
ਲਓ ਲਓ ਕਹਿੰਦੇ ਖੱਬੂ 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 ਮੇਰੇ ਮਿੱਤਰੋ, ਵੀ ਜੇ ਹੋ ਗਏ ਟੱਕਰੇ ਤਾਂ ਸਿੱਧੀਆਂ ਮੱਥੇ ਨੂੰ ਆਉਣਗੀਆਂ, ਤੇ ਜੇ ਹੋਇਆ ਡਰਾਉਣਾ ਵੀ ਫੇਰ ਮੱਥੇ ਚੋਂ ਕੱਢਦਾ ਨਹੀਂ।
ਆ ਬਾਸੂ ਵਿਚਾਲੇ ਆ ਨਾ ਓਏ।
ਆਓ ਗੱਲਾਂ ਕਹਿੰਦੇ ਸਿੱਧੂ ਮੂਸੇ ਵਾਲੀਆਂ ਹੋਈਆਂ।
ਬਾਸੂ ਭੱਜ ਅੱਗੇ, ਭੱਜ ਅੱਗੇ, ਅੱਗੇ ਭੱਜ।
ਆਓ ਮੁੰਡਾ ਫੇਰ ਮੇਰੇ ਮਿੱਤਰੋ, ਆਓ ਬੱਲੇ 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 ਬੱਲੇ,
ਬੱਲੇ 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 ਬੱਲੇ।
ਆਓ ਬਰਾੜ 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 ਕਿ ਮੂਸੇ ਵਾਲਾ ਜਿਉਂਦਾ ਹੀ ਅਮਰ ਹੋ ਗਿਆ, ਤੇ ਬਹੁਤ ਆਈਆਂ ਜੱਗ ਤੇ ਆਵਾਜ਼ਾਂ ਮਿੱਠੀਏ, ਓਏ ਗੱਭਰੂ ਦੇ ਚਿਹਰੇ ਉੱਤੇ ਨੂਰ ਦੱਸਦਾ, ਇਹਦਾ ਉੱਠੂਗਾ ਜਵਾਨੀ 'ਚ
ਓ ਬਾਸੂ, ਓ ਬਾਸੂ ਓਏ, ਇਹਨੂੰ ਕਹਿਣਾ ਬਾਸੂ ਨੂੰ ਕਸ ਕਰਦੇ ਤਾਂ ਹੈ ਨੀਗਾ। ਓ ਬਾਸੂ ਓਏ, ਅੱਗੇ ਜਾਇਆ ਕਰੋ ਤਾਂ ਐ ਬੋਲ ਮੰਗਿਆ ਕਰੋ ਉੱਥੇ ਅੱਗੇ।
ਜਨਾਜ਼ਾ ਹੋਣਗੇ ਕਿ ਉੱਠੂਆ ਜ਼ਮਾਨੇ ਵਿੱਚ ਜਨਾਜ਼ਾ ਹੋਣਗੇ।
ਕਿੱਕ ਮਾਰ। ਕੋਈ ਨੀ, ਕੋਈ ਨੀ, ਕੋਈ ਨੀ।
ਲਓ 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 ਲਓ, ਰਵੀ ਚਾਰ ਸੌ ਬਣ ਗਿਆ ਸੀ, ਚਾਰ ਸੌ ਬਣ ਗਿਆ ਸੀ।
ਉਹ ਚੇਂਜ ਕਰ ਦੋ ਇਹਨੂੰ।
ਵੱਡੀ ਗਲਤੀ ਕਰ ਗਏ ਪੱਕੇ ਵਾਲੇ, ਉਹ ਵੱਡੀ ਗਲਤੀ ਕਰ ਗਏ, ਕਿਉਂਕਿ ਸੋਹਣੀ ਨੇ ਵੀ ਕੱਚਿਆਂ ਤੇ ਤਰ ਕੇ ਗਲਤੀ ਕੀਤੀ ਸੀ ਤੇ ਕੱਚੇ ਖਰ ਗਏ ਸੀ, ਓਏ ਕੱਚੇ ਖਰ ਗਏ ਸੀ।
ਉਹ ਉਹ ਚੇਂਜ ਕਰ ਦੋ ਉਹਨੂੰ। ਹੈ ਹੁਣ ਕਹਿੰਦਾ ਨੀਗਾ। ਅੱਗੇ ਖੜਾ ਦੋ ਇਹਨੂੰ, ਉਹਨੂੰ ਅੱਗੇ ਖੜਾ ਦੋ ਨਾ। ਨਹੀਂ ਉਹਨੂੰ ਕਹ ਅੱਗੇ ਖੇਡ ਲਾ। ਆ ਲੈ ਖੜਾ ਖੜਾ ਅਹ ਜਿੱਧਰ ਬੋਲੇ ਅੰਦਰ ਕਰ ਲਿਆ ਕਰ ਫੋਨ ਕਿਤੇ ਕਰੀ ਯਾਰ, ਇੱਥੇ ਖੜਾ ਖੜਾ ਹੀ ਕਰੀ ਚੱਲ ਬਸ। ਆ ਫੜਾ ਖੜਾ ਦੇਣਾ ਮਾੜਾ ਜਿਹਾ।
ਬੰਦਾ ਉੱਤੇ ਨਹੀਂ ਚੜ ਰਿਹਾ।
ਲਓ ਕਹਿੰਦੇ ਸਿੱਕੇ ਵਾਲੀ ਆਹ ਮੁੰਡਾ ਕਰੂ ਕੁਝ ਨਾ ਕੁਝ, ਆਹ ਮੁੰਡਾ ਪੱਕੇ ਵਾਲੇ ਕਰੂ ਕੁਝ ਨਾ ਕੁਝ।
ਕਾਲੇ ਕਾਲੇ ਆ ਇੱਕ ਵੱਜ ਵੱਜ ਵਿੱਚ ਮਾਰ
ਲਓ ਮੁੰਡਾ ਦਸ ਨੰਬਰ, ਬੱਲੇ ਬੱਲੇ ਬੱਲੇ, ਆਹ ਤਾੜੀ
ਓਏ ਕੜਮਾ ਓਏ, ਫੜਾ ਦੇ ਫੋਨ।
ਵੀ ਜੀਰਾ ਭਾਵੇਂ ਲੱਗ ਜੇ ਕਰੋੜ ਬੱਲਿਆ,
ਕਿਹਾ ਤੈਨੂੰ ਫੋਨ ਫੜਾਇਆ, ਉਹਦੇ ਗੋਲ ਕਰਾਤਾ।
ਬਾਰੀਆਂ ਦੀ ਹਿੱਕ ਤੇ ਉਹ ਜੀਰਾ ਭਾਵੇਂ ਲੱਗ ਜੇ ਕਰੋੜ ਬੱਲਿਆ, ਤੇ ਕੱਲਾ ਕੱਲਾ ਬਾਰੂ
ਕੱਲਾ ਕੱਲਾ।
ਇਹਦਾ ਆਪਦੀ ਗਲਤੀ ਨਾਲ ਕਰਾ ਲਿਆ।
ਬਾਰੀਆਂ ਦੀ ਹਿੱਕ ਤੇ।
ਬੋਤਲ ਫੜੀ ਤੂੰ ਤਾਂ ਹੋ ਗਿਆ ਗੋਲ।
ਉਹ ਮੁੰਡਾ ਦੋ ਸੌ ਦਾ ਗੋਲ ਆਹ ਕਰ ਗਿਆ ਮੇਰੇ ਮਿੱਤਰੋ।
ਇੱਕ ਗੋਲ ਹੋ ਗਿਆ ਭਾਈ ਪੱਕੇ ਦਾ, ਰਾਮਾ ਜ਼ੀਰੋ।
ਓਏ ਉਹ ਬੰਦਾ
ਆਓ ਕਹਿੰਦੇ ਹੱਬੂ ਰੱਤੇ ਟਿੱਬੇ ਵਾਲਾ ਮੇਰੇ ਮਿੱਤਰੋ, ਬਾਕੀ ਮੁੰਡਾ ਆਲ ਇੰਡੀਆ
ਉਹ ਲੈ ਜੂਗਾ ਇੱਕ ਗੋਲ ਤਾਂ, ਲੈ ਜੂ
ਹੈ
ਗੋਲਡ ਮੈਡਲ ਪਲੇਅਰ ਆ ਕਹਿੰਦੇ ਜਿਹਨੇ
ਇੱਕ ਗੋਲ ਤਾਂ।
ਲੈਣਾ ਔਖਾ, ਲੈ ਲੈ ਤਾਂ ਲੈ ਤਾਂ ਕਿਉਂ ਜਾਊਗਾ ਅੱਜ ਲੈਣਾ ਤਾਂ।
ਐਨ ਬੱਲੇ ਬੱਲੇ ਕਰਾਤੀ ਅੱਜ, ਕਹਿੰਦੇ ਪੱਕੇ ਕਲਾਂ 'ਚ ਧੱਕ ਪਾਤੀ। ਆਓ ਕਹਿੰਦੇ ਹੱਬੂ ਆ ਰੱਤੇ ਟਿੱਬੇ ਵਾਲਾ ਮੇਰੇ ਮਿੱਤਰੋ।
ਆ ਤਾਂ ਬੜੀ ਆ ਕੇ ਲਈ ਜਾਂਦਾ, ਉਹਦੇ ਕੋਈ ਚੱਕਰ ਨਹੀਂ।
ਮੈਂ ਗੋਲ ਦੇਖਣਾ ਹੀ ਬਈ ਯਾਰ, ਮੈਨੂੰ ਤੂੰ
ਵੱਡੀ ਡੀ ਹੁੰਦੀ ਆ ਬਈ।
ਪਤਾ ਭੈਣ
ਆ ਫੜਾਦਾ।
ਆ ਵੱਡੀ ਡੀ ਹੁੰਦੀ ਆ ਮਨਦੀਪ। ਗੋਲ ਤਾਂ ਲੈ ਜੂ, ਕਿੱਕਾ ਵਾਲਾ ਹਾਰਾ ਕਿੱਕ ਲਾਈ ਜਾਂਦਾ ਹੈ ਕੋਈ।
ਲੈ ਵੀ ਪੀਤੇ, ਤੇਰੀ ਟੀਮ ਕੋਲੇ ਕੱਪ ਪਏ ਨੇ ਬਾਈ, ਪੋਜਦਾ ਕਰ ਦਈਏ ਆਪਾਂ।
ਹੁਣ ਤਾਂ ਬਾਹਰ ਮਾਰਨਗੇ, ਟਾਈਮ ਥੋੜਾ ਰਹਿ ਗਿਆ।
ਪੀਤਾ ਕੋ ਸਾਹਿਬ।
ਲੈ
ਉੱਪਲ ਵਾਲਾ ਗਲਤ ਖੇਡਿਆ। ਬੰਬੀ ਨਹੀਂ ਹੋਇਆ ਕਰੇ, ਬੰਬਰ ਨਹੀਂ, ਬੰਬੀ ਨਹੀਂ ਸੀ ਅੰਦਰ ਜਾਣਾ।
ਹਾਂ, ਨਹੀਂ ਪਾਉਣਾ ਨਹੀਂ ਸੀ ਹੁਣ।
ਬਾਸੂ ਜਾ ਜਾ, ਆਪਣੀ ਆਪਣੀ ਆਪਣੀ।
ਉਹ ਬਾਸੂ ਜਾਂਦੇ ਹੀ ਨਹੀਂ ਉੱਥੇ।
ਲਓ ਕਹਿੰਦੇ ਫੇਰ ਮੇਰੇ ਮਿੱਤਰੋ ਬੱਲੇ ਬੱਲੇ ਆਓ ਆਓ ਕਹਿੰਦੇ ਬੱਲੇ
ਉਹਨੂੰ ਮੈਂ ਉਹਨੂੰ ਸਮਝਾ ਕੇ ਆਇਆ ਨਾਲੇ ਹੁਣ।
ਬਾਲ ਇਹਦੇ ਵਿੱਚ ਮਾਰੀ ਜਾਂਦੇ ਆ ਯਾਰ।
ਬੱਲੇ ਕਿਸ ਕਿ ਅੱਜ ਦਾ ਸਾਵਣ ਚਾਲ ਖੇਡ ਗਿਆ, ਚਾਲ ਖੇਡ ਗਿਆ ਮੋਰਾਂ ਨਾ, ਪਹਿਲੀ ਵਾਰੀ ਚੰਨ ਰੁੱਸਿਆ ਰੁੱਸਿਆ ਚਕੋਰਾਂ ਨਾ, ਔਖਾ ਕੀਤਾ ਹੋਵੇਗਾ ਕਾਬੂ ਜਜ਼ਬਾਤਾਂ ਤੇ, ਚਿੱਟੇ ਦਿਨ ਭਾਰੇ ਪਏ ਹੋਣਗੇ,
ਡਰੈਗਨ ਆਹੀ ਕਿੱਕ ਲਾਉਂਦਾ। ਆਹ ਦੇਖੋ ਨਾ, ਬੰਦੇ ਦੇ ਉੱਤੇ ਬੰਦਾ ਆਵੇ ਨਾਲ ਨਾਲ, ਫੇਰ ਹੈ ਗੱਲ। ਕਦਰ ਕਰਨਾ ਜ਼ਰੂਰੀ ਆ।
ਬਾਸੂ ਤੇਰੇ ਕੋਲੇ ਆ ਗਈ।
ਦਿਲ ਦੀਆਂ ਗੱਲਾਂ ਦਿਲ ਦੇ ਨਾਲ ਭਰੀਆਂ ਹੋਣਗੀਆਂ ਤੇ ਸੱਦਣ ਵੇਲੇ ਪਾਰ ਸੌਣੇ
ਓਏ ਹੈਂਡ ਆ ਉਹਦਾ ਸ਼ਹਿਰੀ। ਹੱਥ ਵੱਜਿਆ ਸੀ ਉਹਦਾ। ਨਹੀਂ ਨਹੀਂ, ਜਾਣਦੇ, ਹਜੇ ਗੇਮ ਹੀ ਚੱਲ ਪਈ।
ਆ ਇਹ ਪਾ ਲੈ ਕੇ ਦਿੱਤਾ ਲੈ।
ਨਹੀਂ ਤੱਕਿਆ, ਮੈਂ ਪੱਕਾ ਕਹਿ ਸਕਦਾ ਵੀ ਅੱਖਾਂ ਭਰੀਆਂ ਹੋਣਗੀਆਂ, ਵੀ ਮੈਂ
ਆ ਲੈਂਦਾ ਸੀ ਗੋਲ ਇੱਥੇ।
ਉਹ ਕਾਲੇ
ਪੱਕਾ ਕਹਿ ਸਕਦਾ ਅੱਖਾਂ ਭਰੀਆਂ ਵਾਕਈ ਕਹਿੰਦੇ ਖੱਬੂ ਸਿੰਘ ਵਾਲਾ ਮੇਰੇ ਮਿੱਤਰੋ।
ਕਿ ਅੱਖਾਂ ਭਰੀਆਂ ਹੋਣਗੀਆਂ।
ਉੱਤੇ ਨਹੀਂ ਰਹਿ ਪਾ ਰਹੇ ਯਾਰ ਬੰਦੇ ਦੇ।
ਲਓ ਖੱਬੂ ਆਓ ਗਿਆਰਾਂ ਨੰਬਰ ਗੇਟ ਦੇ ਵਿੱਚ ਕਦੇ ਖੱਬੇ ਕਦੇ ਸੱਜੇ, ਆਓ ਖੋਲੇ ਬੱਲੇ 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 ਬੱਲੇ, ਆਓ ਬੱਲੇ ਬੱਲੇ ਮੇਰੇ ਮਿੱਤਰੋ।
ਕਰਾਤਾ ਕੰਮ। ਕੋਈ ਨਹੀਂ ਕੋਈ ਨਹੀਂ ਕੋਈ ਨਹੀਂ, ਖੇਡਣ
ਓਏ ਸ਼ੈਰੀ, ਬਾਹਰਲੇ ਪਾਸੇ ਤੋਂ ਪਾਸ ਲੈ ਲੈ ਤੂੰ। ਆ ਗਈ ਬੋਲ। ਉਹ ਵਿਚਾਲੇ ਖੇਡ ਬਾਸੂ, ਵਿਚਾਲੇ ਮਾੜਾ ਦੇਖਿਆ ਕਰ ਉਧਰ ਆਸੇ ਪਾਸੇ ਬੋਲ ਕਿੱਧਰ ਮਾਰੂਗਾ।
ਠੀਕ ਹੈ। ਮੈਂ
ਲਓ
ਅੱਗੇ ਆਉਣਾ
ਹੁੰਦਾ ਹੁਣ ਬਚਾ ਲੈ ਵੀ ਲੜਕੀਆਂ ਦੀ ਟੀਮਾਂ ਨੂੰ ਬੇਨਤੀ ਆ, ਉਹ ਵੀ ਟੀਮਾਂ ਜਿਹੜੀਆਂ ਤਿਆਰ ਰਹਿਣਗੀਆਂ।
ਓਏ ਸ਼ੂਟ ਮਾਰੋ ਸਿੱਧਾ ਉਧਰ ਨੂੰ।
ਕੀ ਕਹਿਣਾ, ਬਾਲ ਤੇ ਨਹੀਂ ਹੁੰਦੇ ਆਪਣੇ
ਆਊਟ ਕਿਉਂ ਬਾਈ? ਸ਼ੂਟ ਮਾਰਨੀ ਪਊਗੀ ਹੁਣ।
ਨਹੀਂ ਕਰ ਰਿਹਾ ਉਹ ਬੰਦੇ ਨੂੰ, ਜਿੱਥੇ ਗੇਂਦ ਡਿੱਗਦੀ ਆ ਉੱਥੇ ਖੜੋ।
ਜਾਓ ਤਾਂ ਸਹੀ।
ਨਾ ਨਾ, ਹੁਣ ਤਾਂ ਸ਼ੂਟ ਮਾਰੋ, ਮਾਰੀ ਚੱਲੋ ਬਸ ਅੰਦਰ।
ਲਾਸਟ ਮਿੰਟ ਦਾ ਸਮਾਂ, ਦੂਜਾ ਹਾਫ,
ਲਾਸਟ ਮਿੰਟ
ਓਏ ਇੱਥੇ ਆ।
ਇੱਕ ਜ਼ੀਰੋ ਦੇ ਮੈਚ, ਚੋਟੀ ਦਾ ਮੈਚ।
ਅੱਪ ਹੋ ਜਾਓ, ਅੱਪ ਹੋ ਜਾਓ ਬਸ।
ਗਿਣੇ ਚੁਣੇ
ਸਾਰੇ ਅਪ ਹੋ ਜਾਓ ਨਾ ਹੁਣ, ਟਾਈਮ ਤਾਂ ਇੱਕ ਰਹੇਗਾ।
ਜਾ ਬਾਸੂ, ਟੱਪ ਜਾ।
ਆਏ ਓਏ, ਰੁਕ ਗਈ ਮੜੀ, ਜੇ ਨਾ ਰੁਕਦੀ ਤਾਂ
ਲਓ ਹੰਮੂ ਫੇਰ ਮੇਰੇ ਮਿੱਤਰੋ, ਆਓ ਕਹਿੰਦੇ ਰੱਤੇ ਟਿੱਪੇ ਵਾਲਾ ਹੰਮੂ, ਆਓ ਲਓ
ਆ ਦੇਖੀ, ਕਲੀਅਰ ਵੀ ਨਹੀਂ ਆਉਂਦੀ ਉਹਨਾਂ ਨੂੰ।
ਕਢਾ ਦਿੰਦੇ ਆ।
ਜਸ ਖੱਬੂ, ਬੱਲੇ ਬੱਲੇ।
ਉਹ ਹੀ ਲਵਾਤੀ
ਤੇਰੀ ਹੈ ਬਾਸੂ, ਤੇਰੀ ਹੈ।
ਬਸ ਕਿਹਨੂੰ ਦੇਈ ਜਾਂਦਾ ਯਾਰ?
ਜੱਸੀ।
ਓਏ
ਲਓ ਕਰੀ ਜੱਸੀ ਮੇਰੇ ਮਿੱਤਰੋ ਰਾਮੇ ਵਾਲਾ, ਆਓ ਜੱਸੀ ਕਹਿੰਦੇ ਰਾਮੇ ਪਿੰਡ ਵਾਲਾ ਕਰਦਾ ਕੋਸ਼ਿਸ਼। ਲਓ ਜੱਸੀ, ਆਓ ਜੱਸੀ ਤੇ ਮੁੰਡਾ ਤੋਤਾ, ਆਓ ਕਹਿੰਦੇ ਬਾਕੀ ਤੋਤਾ ਕਮਾਲ ਕਰੀ ਜਾਂਦਾ ਮੇਰੇ ਮਿੱਤਰੋ।
ਆਏ
ਲਓ ਜੱਸੀ ਤੇ ਤੋਤਾ।
ਨਹੀਂ ਲੱਗੀ ਓਏ, ਹਜੇ ਵੀ ਕੋਲੇ ਆ, ਹਜੇ ਵੀ ਕੋਲੇ ਆ।
ਕੋਲ ਹੀ ਨਹੀਂ ਜਾਂਦੇ ਬੰਦੇ ਦੇ।
ਹਜੇ ਵੀ ਕੋਲੇ ਆ। ਓਏ ਅੱਗੇ ਲੰਘੋ ਦੋ ਜਣੇ ਓਏ ਹਰੇ।
ਓਏ ਅੱਗੇ ਓਏ ਅੱਗੇ।
ਓਏ ਹਰੇ ਚੱਲਣਾ ਯਾਰ, ਖੜੇ ਆ ਭਾਵੇਂ ਤੇਰੇ ਅੱਗੇ ਇੱਕ ਜਣਾ ਤਾਂ ਨਹੀਂ ਗੇਂਦ ਲਈ, ਦੇਖੀ ਕੱਲਾ ਜੱਗੀ ਆ ਉੱਥੇ ਲੈ।
ਓਏ ਆ ਸਮਝਦਾ ਨਹੀਂ, ਚਾਰ ਵਾਰੀ ਤਾਂ ਮੈਂ ਕਿਹਾ ਉਹਨੂੰ ਬਾਸੂ ਨੂੰ।
ਲਓ ਕਾਰਨਰ ਮਿਲਿਆ ਰਾਮੇ ਦੀ ਟੀਮ ਨੂੰ, ਚਾਂਸ ਹੋ ਸਕਦਾ ਪਰ ਸਮਾਂ ਫੈਸਲੇ ਕਰੂ ਕਿ ਵਕਤ ਜਿਹਾ ਬਲਵਾਨ ਤੇਰਾ ਭਲਾ
ਕਾਰਨਰ ਆ ਓਏ, ਬਣ ਸਕਦੀ ਆ ਗੱਲ।
ਓਏ ਦਵਾ ਦਵ ਲਾਓ।
ਹੋਵੇ ਤੇ ਵੱਡੇ ਵੱਡਿਆਂ ਦੀ ਪਿੱਠ ਲਵਾ ਦਿੰਦਾ। ਕੋਸ਼ਿਸ਼ ਕਰਕੇ ਦੇਖ ਲਓ ਖੌਰੇ ਗੱਲ ਬਣ ਜਾਵੇ। ਅੱਗੇ ਵਧਣ ਨੂੰ ਕੌਣ ਕਿਸੇ ਨੂੰ ਰਾਹ ਦਿੰਦਾ ਵੀ ਇੱਥੇ ਅੱਗੇ ਵਧਣ ਨੂੰ
ਆ ਕੀ ਕਰਿਆ ਓਏ?
ਪੈਰ ਥੱਲੇ ਵੱਜ ਗਿਆ,
ਕੌਣ ਕਿਸੇ ਨੂੰ ਰਾਹ ਦਿੰਦਾ। ਲਓ
ਕਾਰਨਰ ਹੀ ਸਹੀ ਲਵਾਇਆ ਉਹਨੇ।
ਪੈਰ ਥੱਲੇ ਵੱਜ ਗਿਆ ਉਹਦਾ।
ਦਰਗੇਸ਼
ਓਏ ਅੰਦਰ ਭਰੀ ਚੱਲੋ ਕਿੱਕਾਂ ਵੱਡੀਆਂ ਵੱਡੀਆਂ, ਹੁਣ ਟਾਈਮ ਤਾਂ ਹੋ ਗਿਆ।
ਵਾਸੂ ਕਿੱਥੇ ਆ ਓਏ?
ਆ ਖੜਾ ਉਹ ਤਾਂ
ਲਓ ਉਧਰ ਮੁੰਡਾ ਫੇਰ ਮੇਰੇ ਮਿੱਤਰੋ ਗੋਰੀ।
ਜਿੱਥੇ ਹੈਡ ਲਾਉਂਦਾ ਉੱਥੇ ਬੰਦਾ ਰੈਡੀ ਰਹੇ ਨਾ।
ਲਓ ਲਓ ਹੰਮੂ ਹਾਂ ਕਿੱਦਾਂ ਦੀ ਕੋਸ਼ਿਸ਼। ਲਓ ਬੱਲੇ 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 ਬੱਲੇ। ਆਓ ਕਹਿੰਦੇ ਜੱਸ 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 ਤੋਤਾ ਤੋਤਾ ਤੋਤਾ।
ਇੱਥੇ ਰਹਿ, ਇੱਥੇ ਰਹਿ ਵਾਸੂ। ਓਏ ਪਾਸ ਲਓ ਓਏ,
ਬਾਸੂ ਬੰਦਾ ਆ ਗਿਆ ਤੇਰੇ ਤੇ।
ਆਰਾਮ ਨਾਲ ਆਰਾਮ ਨਾਲ ਰਿਲੈਕਸ ਹੋ ਜਾ ਓਏ। ਠੀਕ ਹੈ।
ਹਰੇ ਅੰਦਰ ਭਰ ਦੇ ਕਿੱਕ।
ਯਾਰ ਉਹੀ ਸਪੀਡਾਂ ਫੜੀ ਜਾਂਦਾ।
ਬਾਲ ਪਹੁੰਚਦੀ ਕਰ ਦਿਓ ਵੀਰੇ, ਪਲੇਅਰਾਂ ਕੋਲੇ ਬਾਲ ਜ਼ਰੂਰ ਪਹੁੰਚਦੀ ਕਰ ਦਿਓ ਤੇ ਬਾਹਰੋਂ ਵੀ ਬਾਲ ਲਿਆਓ ਵੀਰ ਬਣ ਕੇ।
ਆਓ ਆ ਗਈ, ਹੋਰ ਆ ਗਈ ਬਾਲ। ਚਲੋ ਚਲੋ ਆਪਦੀ ਥਾਂ ਤੇ। ਪਾਸ ਕਿਹਦਾ ਓਏ? ਪਾਸ ਆਪਣਾ ਹੀ ਹੈ
ਹਾਂ ਦੇ ਅੱਗੇ ਪਾ ਸੱਟ, ਅੱਗੇ ਅੱਗੇ ਸੱਟ, ਟਾਈਮ ਤਾਂ ਹੋ ਗਿਆ।
ਕਾਲੇ ਨੂੰ। ਠੀਕ ਹੈ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਓਏ ਆਪਣੀ ਆ ਓਏ।
ਉਹ ਬਾਸੂ ਓਏ ਅੱਗੇ ਤਾਂ ਹੋਇਆ ਤਾਂ ਓਏ, ਟਾਈਮ ਆਊਟ ਹੋ ਗਿਆ।
ਆ ਕੀ ਟਾਈਮ ਆਊਟ ਹੋ ਗਿਆ ਓਏ? ਆ ਕੀ ਕਰਿਆ ਸੀ ਓਏ? ਆਫ ਆਫ ਹੋ ਗਿਆ, ਆਫ
ਫਾਉਲ
ਲਓ ਵੀ ਰੈਫਰੀ ਦੇ
ਦੇ।
ਦੇਦਾ ਉਹਨੇ।
ਨਾਲ ਆਰਗੂਮੈਂਟ ਨਹੀਂ ਕਰਨਾ ਕਿਸੇ ਵੀ ਟੀਮ ਨੇ,
ਉਹ ਬਾਸੂ ਉਹ ਤੋਂ ਅੱਗੇ ਰਿਹਾ ਕਰ, ਪਿੱਛੇ ਕਿਵੇਂ ਬਾਲ ਰੋਕੇਗਾ? ਅੱਗੇ ਹੋ ਤੋਂ।
ਰੈਫਰੀ ਨਾਲ ਆਰਗੂਮੈਂਟ ਨਹੀਂ ਕਰਨਾ। ਲਓ ਕਹਿੰਦੇ ਹੰਮੂ ਰੱਤੇ ਟਿੱਬੇ ਵਾਲਾ ਫੇਰ ਮੇਰੇ ਮਿੱਤਰੋ ਕਰਦਾ ਕੋਸ਼ਿਸ਼।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਉਹ ਮੁੰਡੇ ਨਾਲ ਟੋਪੀ ਸਾਮੀ ਆ ਤੇ ਨਾਲ ਬਾਲ ਸਾਮੀ ਆ। ਲਓ
ਆ ਸਹੀ ਸੀ, ਬਰਾਬਰ ਦਾ ਬੰਦਾ ਆਪਣਾ ਆਪਣਾ ਤਾਂ
ਹੈਂ
ਵਾਸੂ ਇੱਥੇ ਨਹੀਂ ਪਾਸ ਲੈ, ਇਸ਼ਾਰਾ ਮਾਰ ਉਹਨੂੰ ਕਿ ਉਹਨਾਂ ਦਾ।
ਥੋੜਾ ਜਿਹਾ ਉੱਧਰ ਰਿਹਾ ਕਰ ਉਹਦੇ ਕੰਨੀ, ਇੱਧਰ ਤਾਂ ਕੰਨੀ ਤੇ ਬੋਲ ਤਾਂ ਆਉਂਦੀ ਨਹੀਂ।
ਗਲਤ ਥਾਂ ਤੇ ਖੜੀ ਜਾਂਦਾ, ਦੇਖੀ ਹਰਾ, ਦੇਖੀ ਕਿੱਥੇ ਖੜੀ ਜਾਂਦਾ, ਸੈਂਟਰ ਖਾਲੀ ਦੇ ਦਿੱਤਾ।
ਲਓ ਕਹਿੰਦੇ
ਨਹੀਂ ਹੋਇਆ, ਨਹੀਂ ਹੋਇਆ, ਨਹੀਂ ਹੋਇਆ, ਨਹੀਂ ਹੋਇਆ।
ਕੰਮ ਦੇਖ ਲਿਆ ਸੀ ਆਪਣੇ ਬੰਦਿਆਂ ਦਾ।
ਕਿ ਕਿੱਥੇ ਆ ਕੇ ਕਰਮਾਂ ਨੇ ਦਿੱਤੀ ਹਾਰ ਵੇ, ਘੜਿਆ ਚੜਾ ਤੋਂ ਮੈਨੂੰ ਲਾ ਦੇ ਪਾਰ ਵੇ, ਓ ਘੜਿਆ ਚੜਾ ਤੋਂ ਮੈਨੂੰ ਲਾ ਦੇ ਪਾਰ ਵੇ।
ਸਾਰੇ ਹੀ ਮਿਸ ਕਰ ਗਏ। ਚਲੋ ਚਲੋ ਚਲੋ, ਬਾਪੂ ਆਪਦੀ ਲੰਘਾ ਗਏ ਬੰਦੇ ਉਹਨਾਂ ਦੇ।
ਉਹ ਮੂਹਰੇ ਨਹੀਂ ਹੁੰਦਾ ਉਹ ਤੋਂ ਯਾਰ, ਪਿੱਛੇ ਪਤਾ ਨਹੀਂ ਕੀ ਭਾਲਦਾ।
ਆਪਣੇ ਬੰਦੇ ਨਾਲ ਵੀ ਤਾਂ ਨਹੀਂ ਖੜਦੇ। ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ। ਉਹ ਰੋਕੀ ਬਾਈ ਓਏ। ਚੱਲ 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 ਚੱਲ। ਓਏ ਆ ਕੀ ਕਰਿਆ ਯਾਰ,
ਵੀਰੇ ਬਾਲ ਜਿਹੜੀ ਬਾਹਰੇ ਗਈ ਆਪਾਂ ਬਾਹਰੋਂ ਬਾਲ ਲੈ ਆਈਏ, ਜਿਹੜੀ ਬਾਲ ਬਾਹਰੇ ਗਈ ਆ ਆਪਾਂ ਬਾਲ ਪੁੱਜਦੀ ਕਰ ਦਈਏ।
ਆ ਕੀ ਹੋਇਆ ਹੁਣ?
ਜਿੰਨਾ ਬੱਚਿਆਂ ਦੀ ਡਿਊਟੀ ਆ ਬਾਲਾਂ ਦੇ
ਕੌਣ ਕਹਿੰਦਾ ਆਹ
ਆ ਬਾਹਰ ਆ ਗਿਆ।
ਉੱਪਰ, ਤੇ ਆਪਾਂ ਬਾਲਾਂ ਪੁੱਜਦੀਆਂ ਕਰ ਦਈਏ।
ਉਹਦੇ ਕਹਿਣ ਮੁਤਾਬਕ ਤਾਂ ਨਹੀਂ ਸੀ। ਚੱਲ
ਗਰਾਊਂਡ ਦੇ ਵਿੱਚ ਬਾਲਾਂ ਪੁੱਜਦੀਆਂ ਕਰੀਏ ਭਰਾ ਬਣ ਕੇ, ਜਿਹਦੀ ਵੀ ਡਿਊਟੀ ਹੈ ਯਾਰ, ਬਾਲਾਂ ਪੁੱਜਦੀਆਂ ਕਰਦੀ ਗਰਾਊਂਡ ਦੇ ਵਿੱਚ।
ਕਾਲੇ ਅੰਦਰ ਮਾਰ ਦਿੱਤੀ ਅੰਦਰ,
ਜੱਸੀ ਦੱਬ ਦੱਬ।
ਜੈਸੇ ਅੰਦਰ ਮਾਰ। ਓਏ ਓਏ, ਉਹ ਬੰਦਾ ਬਾਸੂ ਅੰਦਰ ਅੱਗੇ ਗਲਤ ਲਾ ਰੱਖਿਆ ਯਾਰ
ਬਾਕੀ ਕੱਪ ਜਿਹੜੇ ਵੀਰ ਇੱਧਰ ਉੱਧਰ ਲੈ ਕੇ ਆਉਂਦੇ ਆ, ਕਿਸੇ ਨੇ ਕੱਪ ਜਿਹੜਾ
ਕੌਣ
ਬਾਸੂ।
ਉੱਥੋਂ ਨਹੀਂ ਲੈ ਕੇ ਆਉਣਾ, ਚਾਹ ਪੀਣੀ ਆ ਤੇ ਖੜ ਕੇ
ਕਰਨੇ ਨੂੰ ਬਾੜੀਏ ਵੀ ਥਾਂ ਤੇ,
ਹੈ
ਜਿਹੜੀ ਚਾਹ ਪੀਣੀ ਆ ਆਪਾਂ
ਕਰਨ ਨੂੰ ਬਾੜੀਏ ਵੀ ਥਾਂ ਤੇ,
ਕਿਨੋ?
ਟੈਂਟ ਦੇ ਕੋਲ।
ਕਰਨੇ ਨੂੰ।
ਓਏ ਉਹ ਕਰਦੇ ਨੀ ਕੋ ਦਿਮਾਗ ਪ੍ਰੈਸ਼ਰ ਲਈ ਬੈਠੇ, ਉਹ ਪ੍ਰੈਸ਼ਰ ਹੀ ਲਈ ਬੈਠਾ।
ਓਏ ਜੱਗੀ ਬਸ ਕੱਢ ਕੇ ਕਰਨਾ ਐਡ ਕਰੀਏ ਦੋ ਮਿੰਟ ਜੇ ਬਸ ਗਿਆ ਟਾਈਮ।
ਬਾਹਰੋਂ ਬਾਲ ਜ਼ਰੂਰ ਲਿਆਓ ਵੀਰ ਬਣ ਕੇ ਜਾ ਕੇ, ਇੱਕ ਪਲੇਅਰ ਜਾਂ ਕੋਈ ਹੋਰ ਟੀਮ ਦਾ ਪਲੇਅਰ ਜਾਂ ਵੀਰ ਬਣ ਕੇ ਕੋਈ ਬਾਲ ਜ਼ਰੂਰ ਲੈ ਕੇ ਆਵੇ।
ਉਹ ਕਿੱਕ ਭਰ ਦੇ,
ਓਏ ਬਾਪੂ ਮੰਨੀ ਲਾ ਸ਼ਹਿਰੀ ਆ ਲਾ ਬਾਪੂ ਮੰਗਰ ਖੜਾ ਤੇਰੇ
ਵਿੱਚ ਭਰ ਦੇ ਨਾ। ਹਾਂ
ਕੋਲੇ ਗਈ ਗੇਮ ਤਾਂ। ਗੁੱਡ ਯਾਰ, ਕੋਈ ਗੱਲ ਨਹੀਂ, ਸਹੀ ਸੀ।
ਲਓ ਇੱਧਰ ਗੁਰਜਿੰਦਰ ਬਰਾੜ ਤੇ ਹੰਨੂ ਮੇਰੇ ਮਿੱਤਰੋ ਰੱਤੇ ਟਿੱਬੇ ਵਾਲਾ ਮੁਕਾਬਲਾ ਐਨ ਸਿਰੇ ਦਾ
ਰੋਕ ਕੇ ਰੋਕ
ਓਏ ਭੈਣ ਦੀ
ਮੁਕਾਬਲਾ ਤੇ ਇੱਕ ਗੋਲ ਦੇ ਨਾਲ ਪੱਕੇ ਦੀ ਟੀਮ ਜਿਹੜੀ ਅੱਗੇ ਆ ਚੱਲਦੇ ਮੁਕਾਬਲੇ ਦੇ ਵਿੱਚ।
ਨੰਗ ਬੰਬੀ ਅੱਗੇ ਹਣਾ ਬੰਬੀ ਦੇ
ਲਓ ਮੁੰਡੇ ਫੇਰ ਕਰਨ ਦੀ ਕੋਸ਼ਿਸ਼ਾਂ ਕਰਨਗੇ।
ਮਾਰ ਵਿੱਚ, ਉਹ ਕਿੱਥੋਂ ਕੱਟ ਲੇਗਾ ਯਾਰ।
ਆਓ ਯਾਰੀ ਵਾਲੇ ਯਾਰੀ ਆ ਵੀ ਹਾਲੇ ਤੀਰ ਕਮਾਨ ਦੇ ਵਿੱਚ ਆ, ਹਾਲੇ ਬੋਲ ਜ਼ਬਾਨ ਦੇ ਵਿੱਚ ਆ, ਹਾਲੇ ਮੁੰਡੇ ਮੈਦਾਨ ਦੇ ਵਿੱਚ ਆ, ਕੁਝ ਵੀ ਹੋ ਸਕਦਾ, ਕੁਝ
ਯਾਰ ਕੇ ਸਹੀ ਖੇਡੀ ਜਾਂਦੇ ਆ, ਹੋਰ ਬੰਦੇ ਖਰਾਬ ਕਰੀ ਜਾਂਦੇ ਆ।
ਉਹ ਕੁਝ ਵੀ ਹੋ ਸਕਦਾ ਅਜੇ ਯਾਰ ਮੈਦਾਨ 'ਚ, ਉਹ ਕੁਝ ਵੀ ਹੋ ਸਕਦਾ।
ਲੈ ਗਿਆ ਲੈ ਗਿਆ ਲੈ ਗਿਆ ਲੈ ਗਿਆ।
ਪਾਸ ਸੋਹਣਾ ਪਾਸ ਸੀਗਾ।
ਖੇਡਣ ਨਾ ਫੇਰ ਆ।
ਪਾਸ ਤੇ ਖੇਡਣਾ।
ਚੱਲ ਓਏ ਗੁੱਡ ਯਾਰ, ਕੋਈ ਗੱਲ ਨਹੀਂ, ਕੁਛ ਨਹੀਂ ਹੁੰਦਾ।
ਉਹ ਵਿੱਚ ਮਾਰੋ, ਵਿੱਚ ਡੀਰੇ ਮਾਰੀ ਚੱਲੋ ਯਾਰ ਉੱਚੀਆਂ।
ਚੱਲਣ ਨਾ ਫੇਰ ਆ।
ਹਾਂ, ਵਿੱਚ ਮਾਰਨੀਆਂ ਪੈਣਗੀਆਂ।
ਓਏ ਕਾਲੇ, ਰੋਕਿਆ ਕਰ ਯਾਰ।
ਲੋ ਕਹਿੰਦੇ ਜੱਸ ਮੇਰੇ ਮਿੱਤਰੋ ਐਨ ਕਰਦਾ ਕਹਿੰਦੇ ਕੋਸ਼ਿਸ਼। ਆਹ ਕਹਿੰਦੇ ਮਾਨਸਾ ਵਾਲੀ ਜੱਸ ਦੀਆਂ ਗੱਲਾਂ ਹੁੰਦੀਆਂ, ਪਰ ਆ ਕਹਿੰਦੇ ਸਿੰਘੇ ਵਾਲੀ ਹੈਗਾ। ਲੋ ਕਹਿੰਦੇ ਦੁਨੀਆ ਖੱਬੂ ਖੱਬੂ ਕਹਿੰਦੀ ਆ, ਉਹ ਦੁਨੀਆ ਖੱਬੂ ਖੱਬੂ ਕਹਿੰਦੀ ਆ। ਖੱਬੇ ਕਹਿੰਦੇ ਚੰਦਰੇ ਹੁੰਦੇ ਆ ਮੇਰੇ ਮਿੱਤਰੋ। ਗੱਲ ਵੈਸੇ ਕਿ ਯੁਵਰਾਜ ਸਿੰਘ ਦੀ ਹੋਵੇ ਜਾਂ ਫਿਰ ਕ੍ਰਿਸ ਗੇਲ ਦੀ ਹੋਵੇ, ਤੇ ਖੱਬੇ ਬੜੇ ਚੰਦਰੇ ਹੁੰਦੇ ਆ। ਤੇ ਖੱਬੇ ਦੀ ਕਹਿੰਦੇ ਕੋਸ਼ਿਸ਼ ਹੋਣੀ ਆ ਮੇਰੇ ਮਿੱਤਰੋ, ਆਹ ਖੱਬੇ ਦੀ ਕਹਿੰਦੇ ਕੋਸ਼ਿਸ਼ ਹੋਣੀ ਆ ਮੇਰੇ ਮਿੱਤਰੋ। ਲਓ ਆ ਬੱਲੇ ਬੱਲੇ ਬੱਲੇ।
ਬਾਜ਼ੂ ਥੋੜਾ ਜਿਹਾ ਅੰਦਰ ਰਹਿ ਕਰ, ਉਹਦਾ ਮੂਹਰੇ ਰਹਿ ਕਰ, ਪਿੱਛੇ ਨਾ, ਪਿੱਛੇ ਥੋੜੀ ਕਰਕੇ ਬੋਲ ਫੜੇਗਾ।
ਓਏ ਕੋਈ ਨੀ, ਕੋਈ ਨੀ, ਚੱਲਣ ਦੇ ਹੁਣ ਤਾਂ।
ਉਹ ਮਾੜਾ ਜਿਹਾ ਪੁੱਛ ਪਾਛ ਵੀ ਕਰ ਸਕਦੇ ਆ। ਹੁਣ ਇਹ ਤਾਂ ਜਮੇ ਉਹ ਡਰ ਡਰ ਕਾਹਦਾ ਲਈ ਬੈਠਾ? ਲੈ ਆਹੀ ਗਲਤ ਪਾੜ ਲਿਆ ਅੰਦਰ ਯਾਰ ਅਸੀਂ।
ਲਓ ਉਧਰ ਬਬਲਾ ਚੱਲਦੇ ਮੁਕਾਬਲੇ 'ਚ ਜਿੱਤ ਗਈ ਟੀਮ ਪੱਕੇ ਕਲਾਂ ਲਈ ਵੀ ਤਾੜੀ ਮਾਰਦੀ ਆਪਣੇ ਪਿੰਡ ਦੇ ਨਾਂ ਤੇ।
ਉਹ ਕਹਿੰਦੇ ਪੱਕੀ ਵਾਲੇ ਜਿੱਤ ਗਏ।
ਪੱਕਾ ਟੀਮ ਜਿੱਤ ਗਈ ਬਾਈ ਓਏ।
ਮੁਕਾਬਲਾ ਕਹਿੰਦੇ ਜਿੱਤ ਲਿਆ। ਕਹਿੰਦੇ ਦੋਨੋਂ ਟੀਮਾਂ ਦਾ ਬਹੁਤ ਬਹੁਤ ਜੀ ਆਇਆਂ ਨੂੰ ਆਖਦੇ।
ਹੈ, ਕੋਈ ਗੱਲ ਨਹੀਂ।